ਸੰਤ ਬਾਬਾ ਪਿਆਰਾ ਸਿੰਘ ਜੀ ਦੇ ਚਰਨ ਸੇਵਕ ਮਾਤਾ ਲੀਲਾਵੰਤੀ ਕੌਰ ਜੀ ਦੀ ਚੌਥੀ ਬਰਸੀ ਮਨਾਈ ਗਈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਲੰਮੇਰਾ ਸਮਾਂ ਗੁਰਮਤਿ ਦੇ ਅਨੁਸਾਰ ਅਤੇ ਸੇਵਾ ਸਿਮਰਨ ਕਰਕੇ ਬਤੀਤ ਕੀਤਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਬਾਬਾ ਲਾਭ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਨੇ ਮਾਤਾ ਲੀਲਾਵੰਤੀ ਜੀ ਦੇ ਜੀਵਨ ਤੇ ਚਾਨਣਾ ਪਾਉਂਦਿਆਂ ਕਿਹਾ ਕਿ ਜਿੱਥੇ-ਜਿੱਥੇ ਵੀ ਗੁਰੂ ਘਰਾਂ ਦੀ ਸੇਵਾ ਕੀਤੀ ਜਾਂਦੀ ਸੀ, ਉੱਥੇ ਉਹ ਤਨ ਮਨ ਧਨ ਦੇ ਨਾਲ ਜਿਹੜੀ ਸੇਵਾ ਕਰਦੇ ਸਨ। ਅੱਜ ਉਹਨਾਂ ਦੀ ਚੌਥੀ ਬਰਸੀ ਤੇ ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕੀਤਾ ਗਿਆ ਹੈ। ਇਲਾਹੀ ਬਾਣੀ ਦੇ ਕੀਰਤਨ ਕੀਤੇ ਗਏ ਹਨ ਅਤੇ ਸੰਗਤਾਂ ਦੇ ਲਈ ਉਪਰੰਤ ਅਤੁੱਟ ਲੰਗਰ ਵਰਤਿਆ ਹੈ। ਇਸ ਮੌਕੇ ਤੇ ਉਹਨਾਂ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਭਾਈ ਲਾਭ ਸਿੰਘ।
ਅੱਜ ਬਾਬਾ ਜੀ ਬਰਸੀ ਕਰਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਬਰਸੀ ਜੀ ਧੰਨ ਧੰਨ ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਸਾਡੇ ਮਾਤਾ ਜੀ, ਮਾਤਾ ਲੀਲਾਵੰਤੀ ਕੌਰ ਜੀ ਦੀ ਅੱਜ ਸਾਲਾਨਾ ਚੌਥੀ ਬਰਸੀ ਹੈ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਧੰਨ ਧੰਨ ਸੰਤ ਬਾਬਾ ਪਿਆਰਾ ਸਿੰਘ ਜੀ ਦੇ ਨਾਲ ਉਹਨਾਂ ਦੇ ਚਰਨਾਂ ਦੀ ਸੇਵਾ ਕਰਕੇ ਜਿੱਥੇ ਜਿੱਥੇ ਗੁਰਦੁਆਰਿਆਂ ਸਾਹਿਬਾਂ ਦੀ ਸੇਵਾ ਚੱਲੀ, ਉੱਥੇ ਉੱਥੇ ਸਾਡੇ ਬਜ਼ੁਰਗ, ਸਾਡੇ ਮਾਤਾ ਪਿਤਾ, ਸਾਡੇ ਨਾਨਾ ਨਾਨੀ ਜੀ, ਸਾਡਾ ਦਾਦਕਾ ਪਰਿਵਾਰ ਗੁਰਦੁਆਰਾ ਚਮਕੌਰ ਸਾਹਿਬ, ਗੜ੍ਹੀ ਸਾਹਿਬ, ਕਤਲਗੜ੍ਹ ਸਾਹਿਬ, ਤਾੜੀ ਸਾਹਿਬ, ਗੁਰੂ ਕੇ ਲਾਹੌਰ ਤੱਕ ਸਤਿਗੁਰਾਂ ਦੇ ਘਰ ਦੀ ਸੇਵਾ ਬਾਬਾ ਜੀ ਨੇ ਕਰਾਈ। ਉੱਥੇ ਉੱਥੇ ਸਤਿਗੁਰਾਂ ਦੇ ਚਰਨ ਸੇਵਕ ਬਣ ਕੇ, ਉਹਨਾਂ ਦਾ ਹੁਕਮ ਮੰਨ ਕੇ ਉਹਨਾਂ ਦੇ ਨਾਲ ਸੇਵਾ ਕਰਦੇ ਰਹੇ ਤੇ ਸਤਿਗੁਰਾਂ ਦੀਆਂ ਰਹਿਮਤਾਂ ਬਖਸ਼ਿਸ਼ਾਂ, ਧੰਨ ਧੰਨ ਸੰਤ ਬਾਬਾ ਪਿਆਰਾ ਸਿੰਘ ਜੀ ਦੀ ਏਡੀ ਮਿਹਰ ਹੋਈ ਸਾਡੇ ਇਲਾਕੇ ਤੇ, ਸਾਡੇ ਪਿੰਡ ਤੇ, ਸਾਡੇ ਨਗਰਾਂ ਤੇ ਕਿ ਘਰ ਘਰ ਸੰਤ ਬਾਬਾ ਪਿਆਰਾ ਸਿੰਘ ਦੇ ਨਾਂ ਜੀ ਦੀ ਜੋਤ ਲੱਗਦੀ ਆ ਭਾਈ। ਸੋ ਬਾਬਾ ਜੀ ਦੀ ਰਹਿਮਤ ਦੇ ਸਦਕਾ ਅੱਜ ਉਹਨਾਂ ਦੀ ਸਾਲਾਨਾ ਚੌਥੀ ਬਰਸੀ ਮਨਾਈ ਜਾ ਰਹੀ ਹੈ ਤੇ ਬਾਬਾ ਪਿਆਰਾ ਸਿੰਘ ਜੀ ਦੀ ਵੀ ਕੁਟੀਆ ਦੇ ਅੰਦਰ, ਜਿੱਥੇ ਬਾਬਾ ਜੀ ਆਪ ਬੈਠ ਕੇ ਗਏ ਨੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਵੀ ਹਰ ਸਾਲ 8 ਜੇਠ 21 ਮਈ ਨੂੰ ਅਗਲੇ ਮਹੀਨੇ ਉਹਨਾਂ ਦੀ ਬਰਸੀ ਆਉਣੀ ਹੈ। ਉਹਨਾਂ ਦੀ ਬਰਸੀ, ਬਾਬਾ ਭਗਤ ਸਿੰਘ ਜੀ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਪਿਆਰਾ ਸਿੰਘ ਜੀ ਉਹਨਾਂ ਦੀ ਬਰਸੀ ਤੇ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਤੇ ਬਾਬਾ ਪਿਆਰਾ ਸਿੰਘ ਜੀ ਦਾ ਜਨਮ ਦਿਹਾੜਾ 9 ਜਨਵਰੀ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਚਾਰ ਸਮਾਗਮ, ਸੋ ਸਮਾਗਮ ਜਿੰਨੇ ਮਰਜ਼ੀ ਹੋਣ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਇਹੀ ਉਪਰਾਲਾ ਕਰੀਦਾ ਕਿ ਭਾਈ ਸਿੱਖ ਸੰਗਤ ਜੁੜੇ, ਗੁਰੂ ਸਾਹਿਬ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਉਣ, ਗੁਰੂ ਵਾਲੇ ਬਣਨ, ਬਾਣੀ ਅਤੇ ਬਾਣੇ ਦੇ ਧਾਰਨੀ ਹੋਣ, ਸਤਿਗੁਰੂ ਰਹਿਮਤਾਂ ਕਰਨ, ਸਰਬੱਤ ਸੰਗਤਾਂ ਦੇ ਕਾਰਜ ਰਾਸ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਸੋ ਜਿਹੜੀਆਂ ਸੰਗਤਾਂ, ਸਾਡਾ ਤਾਂ ਜਨਮ ਲਗਭਗ 80-81 ਦਾ ਭਾਈ, ਪਰ ਬਾਬਾ ਜੀ ਲਗਭਗ ਆਪਣਾ ਜੀਵਨ, ਸਾਡੇ ਨਾਨਾ ਜੀ, ਨਾਨੀ ਜੀ, ਸਾਡੇ ਮਾਮਾ ਜੀ ਸਰਦਾਰ ਬਾਂਕਾ ਸਿੰਘ, ਹੋਰ ਬੇਅੰਤ ਸੰਗਤਾਂ ਨੇ ਬਾਬਾ ਜੀ ਨਾਲ ਰਹਿ ਕੇ ਬੜੀ ਸੇਵਾ ਕੀਤੀ ਹੈ।
ਅੱਜ ਸੇਵਾ ਦਾ ਹੀ ਫਲ ਮਿਲ ਰਿਹਾ ਹੈ। ਸੋ ਜਿਹੜੀਆਂ ਸੰਗਤਾਂ ਵੀ ਕੁਟੀਆ ਸਾਹਿਬ ਦੇ ਅੰਦਰ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ, ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਰਹਿਮਤਾਂ ਬਖਸ਼ਿਸ਼ਾਂ ਸਤਿਗੁਰ ਜੀ ਕਰਦੇ ਨੇ। ਸੋ ਅੱਜ ਮਾਤਾ ਲੀਲਾਵੰਤੀ ਕੌਰ ਜੀ ਦੀ ਚੌਥੀ ਸਾਲਾਨਾ ਬਰਸੀ ਮਨਾ ਰਹੇ ਹਾਂ। ਸੋ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ ਉਹਨਾਂ ਦੀ ਬਰਸੀ ਦੇ ਵਿੱਚ, ਉਹਨਾਂ ਦੀ ਸੇਵਾ ਦੇ ਵਿੱਚ। ਸੋ ਸਤਿਗੁਰੂ ਕਿਰਪਾ ਕਰਨ, ਸਰਬੱਤ ਸੰਗਤਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਰਹਿਮਤਾਂ ਭੰਡਾਰੇ ਭਰ ਦੇਣ, ਬੀਜਿਆ ਹਾਰਾ ਕਰਨ। ਸੋ ਜਿਹੜੇ ਸੰਗਤਾਂ ਨੇ ਭਾਈ ਦਾਨ ਪੁੰਨ ਸੇਵਾ ਕੀਤੀ ਹੈ, ਗੁਰੂ ਉਹਨਾਂ ਦੀ ਸੇਵਾ ਭਾਵਨਾ ਲੇਖੇ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਦਾਗਰ ਸਿੰਘ ਹੈ ਜੀ, ਖੰਨੇ ਤੋਂ ਹੈਗਾ ਵਾ ਜੀ।
ਪਿੰਡ ਸਤਾਬਗੜ ਵਿਖੇ ਮਾਤਾ ਲੀਲਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮਾਤਾ ਜੀ ਦੇ ਬਰਸੀ ਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਵੀ ਮਾਤਾ ਜੀ ਨੇ ਜਿੰਨਾ ਜੀਵਨ ਪਰਮਾਤਮਾ ਦੇ ਲੇਖੇ ਦੇ ਵਿੱਚ ਲਾਇਆ ਹੈ ਤੇ ਸੰਗਤਾਂ ਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਹੈ। ਤੇ ਮੈਂ ਵੀ ਤਕਰੀਬਨ 30-35 ਸਾਲ ਤੋਂ ਇਸ ਕੁਟੀਆ ਦੇ ਨਾਲ ਜੁੜਿਆ ਹੋਇਆ ਹਾਂ ਤੇ ਮੈਂ ਤਾਂ ਅੱਜ ਤੱਕ ਇੱਥੇ ਇਹੀ ਕੁਝ ਦੇਖਿਆ ਹੈ, ਜੋ ਮੈਨੂੰ ਪ੍ਰਾਪਤ ਹੋਇਆ ਇੱਥੋਂ ਸਿਰਫ ਤੇ ਸਿਰਫ ਪਰਮਾਤਮਾ ਦੇ ਘਰ ਦੀ ਦੇਣ ਹੀ ਪ੍ਰਾਪਤ ਹੋਈ ਹੈ। ਇਸ ਤੋਂ ਇਲਾਵਾ ਮੈਨੂੰ ਕੁਝ ਨਹੀਂ ਇੱਥੇ ਦੇਖਿਆ। ਮੈਂ ਇਹੀ ਸੰਗਤਾਂ ਨੂੰ ਪ੍ਰੇਰਨਾ ਕਰਨਾ ਚਾਹੁੰਦਾ ਵੀ ਅਗਰ ਇਸ ਸੰਸਥਾ ਦੇ ਵਿੱਚ ਜਗ੍ਹਾ ਤੇ ਆਉਣਾ ਹੈ ਤੇ ਸਿਰਫ ਇੱਥੇ ਪਰਮਾਤਮਾ ਦਾ ਨਾਮ ਹੀ ਜਪਾਇਆ ਜਾਂਦਾ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।